ਚੰਗਾ ਮਾਸੀ, ਮੈਂ ਚੱਲਿਆ। ਪਾਣੀ ਪੀ ਕੇ ਨਜ਼ਾਰਾ ਆ ਗਿਆ, ਬੜਾ ਸਵਾਦ ਪਾਣੀ ਬਣਾਇਆ ਹੋਇਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਮੈਂ ਜਾਣਾ ਸੀ ਡਾਕਟਰ ਦੇ ਦਵਾਈ ਲੈਣ, ਤੇ ਕੱਲ੍ਹ ਮੈਂ ਬਹੁਤ ਜ਼ਿਆਦਾ ਔਖਾ ਹੋਇਆ, ਮੇਰੀ ਜਾੜ੍ਹ 'ਚ ਬੜਾ ਦਰਦ ਹੁੰਦਾ ਹੈਗਾ। ਅੱਜ ਤਾਂ ਪੀਕ ਬਣੀ ਪਈ ਹੈ ਜਾੜ੍ਹ 'ਚ, ਤੇ ਰੋਟੀ ਰੂਟੀ ਖਾਣ 'ਚ ਬੜੀ ਮੁਸ਼ਕਲ ਆਉਂਦੀ ਹੈ। ਤੇ ਹੁਣ ਮੈਂ ਜਾਂਦਾ ਬਸ ਡਾਕਟਰ ਦੇ, ਇਹ ਤੋਂ ਬਾਅਦ ਗਰਮੀ ਬਹੁਤ ਜ਼ਿਆਦਾ ਹੋ ਜਾਣੀ ਆ, ਤਾਂ ਹੀ ਇਹ ਪਤਲਾ ਕੁੜਤਾ ਪਜਾਮਾ ਪਾ ਲਿਆ। ਅੱਜ ਮੈਂ ਬਹੁਤ ਟਾਈਮ ਬਾਅਦ ਕੁੜਤਾ ਪਜਾਮਾ ਪਾਇਆ ਹੈਗਾ। ਕੁੜਤੇ ਪਜਾਮੇ ਤਾਂ ਮੇਰੇ ਕੋਲ ਬਹੁਤ ਪਏ ਸੀਗੇ, ਪਰ ਪਹਿਲਾਂ ਮੇਰਾ ਵਜਨ ਬਹੁਤ ਵੱਧ ਗਿਆ ਸੀਗਾ, ਉਹਦੇ ਕਰਕੇ ਫਿਰ ਸਾਰੇ ਤੰਗ ਹੋ ਗਏ ਸੀਗੇ, ਤੇ ਹੁਣ ਵਜਨ ਘਟਾ ਲਿਆ ਮੈਂ। ਹਾਂ, ਕਿੰਨਾ ਕਾਹਲੀ ਕਰਦਾ ਊਂ, ਹੌਲੀ ਹੌਲੀ ਕਰ, ਹੌਲੀ ਹੌਲੀ।
ਇਹਨੂੰ ਬੁਰਸ਼ ਨਵਾਂ ਲਿਆ ਕੇ ਦੇਣਾ।
ਹਾਂ, ਫਿਰ ਤੈਨੂੰ ਬੁਰਸ਼ ਹੋਰ ਲਿਆ ਕੇ ਦੇਵਾਂਗੇ ਨਵਾਂ।
ਹੈਗਾ।
ਗੁਰਫਤਿਹ ਨੇ ਵੀ ਮੇਰੀ ਰੀਸ ਨਾਲ ਚਿੱਟਾ ਕੁੜਤਾ ਪਜਾਮਾ ਪਾ ਲਿਆ, ਕਹਿੰਦਾ ਪਾਪਾ ਤੂੰ ਪਾਇਆ ਮੈਂ ਵੀ ਪਾਉਂਗਾ। ਬਾਹਲੀ ਰੀਸ ਕਰਦਾ ਮੇਰੀ, ਜਿਹੜਾ ਕੰਮ ਮੈਂ ਕਰਦਾ ਉਹੀ ਕਰਨ ਲੱਗ ਜਾਂਦਾ। ਆਹ ਦੇਖੋ ਹੁਣ ਹੱਥ 'ਚ ਫੋਨ ਫੜੀ ਬੈਠਾ ਹੈਗਾ, ਮੇਰੇ ਵਾਂਗੂ ਵੀਡੀਓ ਬਣਾਉਂਦਾ ਹੈਗਾ। ਤੇ ਇਹ ਤਾਂ ਡੰਮੀ ਫੋਨ ਹੈਗਾ। ਤੇ ਇਹਨੇ ਜਾਣਾ ਹੈਗਾ ਮੇਰੇ ਨਾਨਕੇ, ਦਾਦੀ ਨਾਲ ਜਾਊਗਾ। ਤੇ ਆਪਣੇ ਘਰੇ ਆਏ ਹੋਏ ਨੇ, ਮਾਸੀ ਜੀ ਆਏ ਹੋਏ ਨੇਗੇ, ਕੱਲ੍ਹ ਆਏ ਸੀਗੇ, ਤੇ ਉਹ ਵੀ ਜਾਣਗੇ, ਗੱਡੀ ਤੇ ਜਾਣਗੇ, ਸ਼ਾਮ ਨੂੰ ਮੁੜ ਆਉਣਗੇ। ਤੇ ਇਹ ਤਾਂ ਤੁਹਾਨੂੰ ਪਤਾ ਹੀ ਹੈਗਾ, ਹਰ ਇੱਕ ਕਿਤੇ ਜਾਣ ਨੂੰ ਤਿਆਰ ਹੀ ਰਹਿੰਦਾ ਹੈਗਾ, ਜਿੱਥੇ ਮਰਜ਼ੀ ਲੈ ਜਾਓ, ਚਾਹੇ ਗਰਮੀ ਗਰਮੀ ਕੁਛ ਨਹੀਂ ਦੇਖਦਾ ਇਹ। ਬਾਕੀ ਮੈਂ ਤਾਂ ਦਵਾਈ ਲੈਣ ਜਾਣਾ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ। ਤੇ ਮਾਸੀ ਜੀ ਨਾਲ ਵੀ ਤੁਹਾਨੂੰ ਮਿਲਾਉਣੇ ਆਪਾਂ। ਆਹ ਮੇਰੀ ਮੰਮੀ ਆ ਗਈ। ਵੀਡੀਓ ਨਾ ਤੇਰੀ। ਗੁਰਫਤਿਹ ਨੇ ਸੈਂਡਲ ਉਹ ਮਾਰੇ ਵਗਾ ਕੇ। ਕਿਉਂ ਉਹ ਕਾਹਤੋਂ ਸੁੱਟਤੇ? ਜੁੱਤੀ ਪਾਏਗਾ? ਲੈ ਸ਼ੌਕੀਨ ਦੇਖ ਕਿੰਨਾ ਗਾ, ਕਹਿੰਦਾ ਜੁੱਤੀ ਪਾਉਂਗਾ। ਇੱਕ ਤਾਂ ਟੌਰ ਬਾਹਲੀ ਕੱਢਦਾ ਜਦੋਂ ਵੀ ਜਾਣਾ ਹੁੰਦਾ ਕਿਤੇ, ਟੌਰੀ ਜੱਟ। ਓਏ ਤੇਰੀ ਜੁੱਤੀ ਤਾਂ ਸੋਹਣੀ ਬਾਹਲੀ ਆ, ਐਂ ਕਰ ਮੈਨੂੰ ਦੇ ਦੇ, ਮੈਂ ਪਾ ਲਿਆ ਕਰੂੰਗਾ।
ਨਾ, ਛੋਟੀ।
ਛੋਟੀ ਹੈ, ਮੇਰੇ ਆਉਣੀ ਨਹੀਂ। ਕੋਈ ਨਾ, ਮੈਂ ਵੱਡੀ ਕਰਾ ਲੂੰਗਾ।
ਤੇਰੇ ਕੋਲ ਵੱਡੀ ਤਾਂ ਹੈ ਹੀ ਹੈ।
ਮੈਂ ਲਫਾ ਕੇ ਵੱਡੀ ਕਰਾ ਲੂੰ।
ਨਹੀਂ, ਜਦੋਂ ਮੈਂ ਵੱਡਾ ਹੋ ਜਾਊਂਗਾ ਵੱਡੀ, ਮੈਂ ਵੱਡੀ ਲਿਆਉਂਗਾ।
ਖਿੱਚ ਖਿੱਚ ਵੱਡੀ ਕਰ ਦੂੰਗਾ। ਫਿਰ ਮੈਨੂੰ ਕਦੋਂ ਲਿਆ ਕੇ ਦੇਂਗਾ ਇਹਦੇ ਨਾਲ ਦੀ? ਮੈਨੂੰ ਕਦੋਂ ਲਿਆ ਕੇ ਦੇਂਗਾ?
ਇਹ ਇੰਨੀ ਲੰਬੀ ਲੱਗ ਰਹੀ ਆ।
ਹਾਂ, ਇੰਨੀ ਲੰਮੀ 10 ਨੰਬਰ ਆ, 11 ਨੰਬਰ ਆਊਗੀ ਮੇਰੇ, 10 11 ਨੰਬਰ। ਕਦੋਂ ਲਿਆ ਕੇ ਦੇਂਗਾ?
ਜਿੱਦੇ ਹੈਪੀ ਬਰਥਡੇ ਹੋਇਆ ਉਹਦੇ ਨਾਲੇ।
ਅੱਛਾ, ਹੈਪੀ ਬਰਥਡੇ ਵਾਲੇ ਦਿਨ ਆ ਗਿਆ ਬਸ। ਹੈਪੀ ਬਰਥਡੇ ਮੇਰਾ ਲਵੀ ਲੱਗਿਆ,
ਥੋੜਾ ਤਾਂ ਮੇਰਾ ਪਹਿਲਾਂ ਹੋਊਗਾ।
ਮੇਰਾ ਆਊਗਾ ਪਹਿਲਾਂ, ਤੇਰਾ ਤਾਂ 20 ਜਨਵਰੀ ਦਾ, ਮੇਰਾ 8 ਨਵੰਬਰ ਦਾ। ਮੇਰੇ ਤਾਂ ਥੋੜ੍ਹੀ ਟਾਈਮ ਰਹਿ ਗਿਆ, 3 ਕੁ ਮਹੀਨੇ।
ਮੈਂ
ਇਹ ਨੇ ਮੇਰੇ ਮਾਸੀ ਜੀ, ਤੇ ਇਹ ਵੀ ਹੁਣ ਨਾਲ ਹੀ ਜਾਣਗੇ ਧਰਮਗੜ੍ਹ। ਇਹਨਾਂ ਦਾ ਪਿੰਡ ਪੈ ਜਾਂਦਾ ਹਰਿਆਣੇ ਵੱਲ। ਹਰਿਆਣੇ ਦੇ ਹੱਦ ਤੇ ਹੀ ਆ ਨਾ ਆਪਣਾ ਪਿੰਡ? ਹਾਂ, ਹਰਿਆਣੇ ਦੀ ਹੱਦ ਤੇ ਬਿਲਕੁਲ ਪਿੰਡ ਪੈ ਜਾਂਦਾ। ਗੁਰਫਤਿਹ, ਪੈਰੀ ਹੱਥ ਤਾਂ ਲਾਏ ਨੀ ਤੂੰ, ਪੈਰੀ ਹੱਥ ਲਾ ਦੇ ਮਾਸੀ ਜੀ ਦੇ ਪੈਰੀ ਹੱਥ। ਹੈਂ, ਵੈਰੀ ਗੁੱਡ। ਸਮਾਰ ਸਮਾਰ ਕੇ ਲਾ ਦੇ, ਸਮਾਰ ਕੇ। ਫੋਟੋ ਖਿੱਚਦਾ ਹੈ। ਹੁਣ ਫਿਰ ਹੱਥ ਨੂੰ ਮੁੜ ਆਉਂਗੇ ਤੁਸੀਂ ਨਾਨਕਿਆਂ ਤੋਂ? ਮੰਮੀ ਦਾ ਨਹੀਂ ਪਤਾ ਚਿੱਤ ਲਾ ਕੇ ਜੀ ਲਾ ਕੇ ਬਹਿ ਜੇ। ਹੋਰ ਪਰ ਤਾਏ ਹਰਪਾਲ, ਤਾਏ ਤਾਰਨੇ ਨਹੀਂ, ਤਾਏ ਤਾਰ ਦਾ ਆਖੂਗਾ ਚਲੋ ਮੈਂ ਖੇਤ ਖੂਤ ਜਾਣਾ ਹੋਊਗਾ।
ਫਿਰ ਦੋ ਭਾਈ ਸਾਡੇ ਕੋਲ ਨਹੀਂ।
ਹੈਂ, ਉਹ ਭੱਜੂਗਾ ਛੇਤੀ। ਮੰਮੀ ਤਾਂ ਕਹਿ ਦੂਗੀ, ਮੰਮੀ ਦਾ ਤਾਂ ਜੀ ਕਰਦਾ ਸੀਗਾ ਕਿੱਦੇ ਦਾ ਜਾਣ ਨੂੰ।
ਆਈ ਟੱਕ ਬਣੂਗਾ। ਪਹਿਲਾਂ ਜਬਰੀ ਲੱਗ ਆਏ ਪਹਿਲਾਂ ਮੇਰੇ ਆਹ ਲੱਗੇ ਸੀ ਨੇ।
ਆ ਸਬਜ਼ੀ ਵਾਲਾ ਆ ਗਿਆ, ਸਬਜ਼ੀ ਲੈਣੀ ਹੈ। ਹਾਂਜੀ ਚਾਚਾ,
ਵੀਡੀਓ ਬਣਾ ਲਿਆ।
ਹਾਂਜੀ ਚਾਚਾ, ਸਬਜ਼ੀ ਮੈਂ ਪੁੱਛਦਾ। ਮੰਮੀ ਜਾਂ ਪੁੱਛ ਕੇ ਆ ਗੁਰਫਤਿਹ ਕਿ ਸਬਜ਼ੀ ਲੈਣੀ ਹੈ ਕੋਈ?
ਦਾਦੀ ਸਾਡੀ।
ਕੀ ਕੁਛ ਆਪਣੇ ਕੋਲ?
ਭਿੰਡੀਆਂ ਨੇ, ਤੋਰੀਆਂ ਨੇ, ਪੇਠਾ ਗਾ, ਬੈਂਗਣੀਆਂ, ਦੇਸੀ ਕੱਦੂ ਨੇ, ਹਰੇ ਮਟਰ ਨੇ, ਸ਼ਿਮਲਾ ਮਿਰਚਾਂ ਨੇ, ਪੇਠਾ ਗਾ।
ਅੱਛਾ ਠੀਕ ਹੈ। ਸੇਬ ਸੂਬ ਨਹੀਂ ਰੱਖਦਾ ਹੁੰਦਾ?
ਸੇਬ ਨੇ, ਉਹ ਨੇ ਆੜੂ।
ਅੰਗੂਰ ਤਾਂ ਅੰਗੂਰ ਜਿਹੜੇ ਹੋਣੇ ਮੋਟੇ ਅੰਗੂਰ ਹੁੰਦੇ ਨੇ, ਉਹਨਾਂ ਦਾ ਦਵਾਈ ਲੱਗੀ ਹੁੰਦੀ ਹੈ।
ਹਾਂ, ਦਵਾਈ।
ਅੱਗੇ ਦੇਖ ਤੂੰ, ਛੋਟੇ ਅੰਗੂਰ ਆਉਂਦੇ ਹੁੰਦੇ ਸੀ ਨਾ, ਉਹ ਵਧੀਆ ਪਿਓਰ ਹੁੰਦੇ ਸੀਗੇ। ਉਹਨੇ ਵੱਡੇ ਤਾਂ ਹੀ ਨੇਗੇ, ਇਹਨਾਂ ਨੂੰ ਦਵਾਈ ਨਾਲ ਪਕਾਇਆ ਹੋਇਆ ਹੈਗਾ।
ਦਵਾਈ ਨਾ, ਦਵਾਈ ਨਾ।
ਅਸੀਂ ਹੈ ਚੀਕੂ ਹੈਗੇ।
ਤੂੰ ਕੁਛ ਲੈਣਾ ਸੀ?
ਭਿੰਡੀਆਂ ਨੇ, ਤੋਰੀਆਂ ਨੇ, ਪੇਠਾ ਗਾ, ਬੈਂਗਣੀਆਂ, ਦੇਸੀ ਕੱਦੂ ਨੇ, ਹਰੇ ਮਟਰ ਨੇ।
ਭਿੰਡੀਆਂ ਮੈਂ ਖਾਊਂਗਾ।
ਭਿੰਡੀਆਂ 60 ਰੁਪਏ ਕਹਿੰਦੇ।
ਭਿੰਡੀਆਂ ਲੈ ਲਓ, 60 ਰੁਪਏ ਕਿਲੋ।
ਭਿੰਡੀਆਂ ਖਾ ਲਾਂਗੇ।
50 ਤਾਂ ਭੈਣੇ, 50 ਤਾਂ ਸਾਨੂੰ ਵੀ ਨਹੀਂ ਮਿਲਦੀਆਂ।
ਮਹਿੰਗੀਆਂ ਐਵੇਂ ਹੀ ਕਹੀ ਜਾਂਦਾ 50 ਨਹੀਂ ਮਿਲਦੀਆਂ ਤੈਨੂੰ। ਐਵੇਂ ਐਂ ਤਾਂ ਹਰ ਇੱਕ ਹੀ ਕਹਿ ਹੁੰਦਾ ਵੀ ਆਹ ਤਾਂ ਸਾਨੂੰ ਵੀ ਨਹੀਂ ਮਿਲਦਾ ਇੰਨਾ ਰੇਟ ਦਾ। ਬਾਉਣੀ ਆ ਹਜੇ, ਬਾਉਣੀ ਦਾ ਟਾਈਮ ਹੈ।
ਬੋਣੀ ਕਰਕੇ ਜਾਣਾ ਜੀ।
ਦੇਖ
ਨਾ ਸੌ ਮਹਾਰਾਜ ਦੀ ਕਿਸੇ ਨੂੰ ਚੁੰਗ
ਹਾਂ, ਫੇਰ ਦੇਖ ਤੇਰੀ ਬੋਣੀ ਕਰਾਉਣੇ ਆ ਅਸੀਂ।
ਕਿਸੇ ਨੂੰ ਚੁੰਗ ਨਹੀਂ ਪਾਈ।
ਚੱਲ ਕੋਈ ਗੱਲ ਨਹੀਂ,
ਕਿਸੇ ਨੂੰ ਨਹੀਂ ਪਾਈ ਭੈਣੇ ਮੇਰੇ ਤੋਂ।
ਚੱਲ ਕੋਈ ਨਹੀਂ। ਆਪਣਾ ਉਹ ਮੁੰਡਾ ਘਰੇ ਹੁੰਦਾ?
ਕਰੀ ਹੋਊਗਾ, ਹਾਂ।
ਉਹ ਮੈਂ ਕਿਹਾ ਹੱਥ ਨੇ ਜੇ ਵਿਹਲਾ ਹੋਇਆ ਮੇਰੇ ਨਾਲ ਰੇਹ ਚੁਕਾ ਲਿਆਊਗਾ।
ਇੱਥੇ ਬੈਠਾ, ਉਹਨੂੰ ਪੁੱਛ ਲੈ।
ਬੈਲੀਆਂ ਦੇ ਜੱਟ ਬਣ।
ਪੁੱਛ ਲੈ, ਇੱਥੇ ਬੈਠਾ।
ਕਿੱਥੇ ਬੈਠਾ ਹੈਗਾ?
ਉਹ ਉੱਥੇ ਬੈਠਾ ਦੁਕਾਨ ਕੋਲੇ, ਹੁਣ ਤਾਂ ਫਿਰ ਘਰੇ ਪਾ ਦੇਣਾ।
ਅੱਛਾ ਅੱਛਾ, ਠੀਕ ਹੈ। ਇਹਦਾ ਚਾਚਾ ਭੂਪਣੇ ਭਾਪਣੇ ਟੰਗੀ ਫਿਰਦਾ। ਆ ਛੋਟੇ ਹੁੰਦੇ ਬੜੇ ਖਾਂਦੇ ਹੁੰਦੇ। ਇਹਨਾਂ ਨੂੰ ਸਾਰਿਆਂ ਨੂੰ ਉਂਗਲਾਂ ਤੇ ਚੜਾ ਲਾਂਦੇ, ਪੰਜ ਪੰਜ ਉਂਗਲਾਂ ਤੇ ਚੜਾ ਕੇ ਚਾਰ ਚਾਰ ਫੇਰ ਖਾਂਦੇ ਹੁੰਦੇ ਸੀ। ਬੜੇ ਖਾਦੇ ਨੇ ਮੈਂ। ਚੰਗਾ ਮਾਸੀ, ਮੈਂ ਚੱਲਿਆ। ਤੂੰ ਵੀ ਜਾਣਾ ਹੈਗਾ।
ਮੰਮੀ ਦਾ।
ਤੇਰੇ ਨਾਲ ਵੀ ਹੈਲੋ ਕਰ ਦਿੰਦੇ ਆ। ਆ ਭੀਖੀ ਪਿੰਡ ਵਿੱਚ ਜਲ ਜੀਰੇ ਦਾ ਲੰਗਰ ਲਾਇਆ ਹੋਇਆ ਤੇ ਨਾਲ ਨਾਲ ਹੁਣ ਮਿੱਠਾ ਪਾਣੀ ਵੀ ਬਣਾ ਰਹੇ ਨੇ, ਉਹ ਵੀ ਤਿਆਰ ਹੋ ਰਿਹਾ। ਪਾਣੀ ਪੀ ਕੇ ਨਜ਼ਾਰਾ ਆ ਗਿਆ, ਬੜਾ ਸਵਾਦ ਪਾਣੀ ਬਣਾਇਆ ਹੈ। ਤੇ ਜਲ ਜੀਰਾ ਵੀ ਸੀਗਾ, ਪਰ ਉਹ ਡਾਕਟਰ ਨੇ ਬੰਦ ਕਰਿਆ ਹੋਇਆ ਹੈਗਾ। ਇਕੱਠ ਦੇਖੋ ਕਿੰਨਾ ਉਰੇ। ਹੁਣ ਆਏ ਸੀ ਆਪਾਂ ਚਹਿਲ ਹਸਪੀਟਲ 'ਚ, ਤੇ ਇਹ ਪਹਿਲਾਂ ਹਸਪੀਟਲ ਹੋਰ ਜਗ੍ਹਾ ਤੇ ਸੀਗਾ। ਪਹਿਲਾਂ ਅਸੀਂ ਗੇੜੇ ਦੇ ਗਏ ਉੱਧਰ, ਬਾਅਦ 'ਚ ਸਾਨੂੰ ਕਿਸੇ ਨੇ ਦੱਸਿਆ ਵੀ ਹੁਣ ਇੱਥੇ ਕਰ ਲਿਆ ਤੇ ਹੁਣ ਇੱਥੇ ਆਏਗੇ, ਕਿਉਂਕਿ ਲਾਪਰੀ ਦਾ ਮੋਢਾ ਜਿਹਾ ਦੁਖਦਾ ਗਾ, ਉਹ ਦਿਖਾਉਣਾ ਗਾ। ਡਾਕਟਰ ਬਹੁਤ ਵਧੀਆ ਇਹ। ਮੈਨੂੰ ਲੱਗਦਾ ਇੱਥੇ ਟਾਈਮ ਕਾਫੀ ਲੱਗ ਜਾਣਾ, ਕਿਉਂਕਿ ਅਜੇ ਡਾਕਟਰ ਬੈਠਿਆ ਨਹੀਂਗਾ ਤੇ ਅੱਗੇ ਵੀ ਕਾਫੀ ਜਾਣੇ ਨੇ, ਘੱਟੋ ਘੱਟ 50 ਜਾਣੇ ਤਾਂ ਹੋਣਗੇ। 2 ਵਜੇ ਘਰੇ ਆਏ ਆ ਇੰਨੀ ਲੋ ਦੇ ਵਿੱਚ, ਤੇ ਇਸੇ ਕਰਕੇ ਕਹਿਣਾ ਹੁੰਦਾ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਇਕ, ਸ਼ੇਅਰ, ਕਮੈਂਟ ਤੇ ਵੀਡੀਓ ਨੂੰ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮਤਲਬ ਕਿ ਇੰਗੇਜਮੈਂਟ ਆਪਣੇ ਚੈਨਲ ਦੀ ਵਧੀਆ ਹੋ ਜੇ।